ਇਹ ਜੀ ਬਾਬਾ ਰਾਮਦੇਵ ਜੀ ਦਾ ਮੰਦਰ ਪੁਸ਼ਕਰ ਦੇ ਨੇੜੇ। ਆਹ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਟਿੱਬਿਆਂ ਤੇ, ਰਾਜਸਥਾਨ ਦੇ ਟਿੱਬਿਆਂ ਤੇ ਬਣਿਆ ਹੋਇਆ ਹੈ। ਆਹ ਦੇਖੋ, ਬਹੁਤ ਵੱਡਾ, ਪੁਸ਼ਕਰ ਦੇ ਕੋਲ ਹੈ ਇਹ, ਪੁਸ਼ਕਰ ਦੇ ਨੇੜੇ। ਦਿਖਾਉਂਦੇ ਹਾਂ ਤੁਹਾਨੂੰ ਅੰਦਰ ਜਾ ਕੇ, ਅੰਦਰ ਜਾ ਕੇ ਵੀ ਦਿਖਾਉਂਦੇ ਹਾਂ ਤੁਹਾਨੂੰ ਇਹ। ਆਹ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ। ਆਹ ਦੇਖੋ ਜੀ, ਬਾਬਾ ਰਾਮਦੇਵ ਜੀ ਦਾ ਮੰਦਿਰ ਪੁਸ਼ਕਰ ਦੇ ਲਾਗੇ। ਆਹ ਧੂਣਾ ਆ ਗਿਆ ਬਾਬਾ ਜੀ ਦਾ ਇੱਥੇ। ਤੇ ਦੇਖੋ ਜੀ, ਟਿੱਬਿਆਂ 'ਚ ਇਹ, ਪਹਾੜਾਂ ਦੇ ਵਿੱਚ ਪੁਸ਼ਕਰ ਦੇ। ਆ ਗਿਆ ਮੇਨ ਰਸਤਾ ਅੰਦਰ ਮੰਦਿਰ ਦੇ ਵਿੱਚ ਜਾਣ ਲਈ। ਆਹ ਦੇਖੋ ਜੀ, ਸ਼੍ਰੀ ਬਾਬਾ ਰਾਮਦੇਵ ਸੇਵਾ ਸਮਿਤੀ, ਖੁੱਡੀਆਂਵਾਸ, ਹਾਸੀਆਵਾਸ, ਇਹ ਪਿੰਡ ਦਾ ਨਾਮ ਆ ਪੁਸ਼ਕਰ ਦੇ ਲਾਗੇ। ਪੁਸ਼ਕਰ ਤੋਂ ਹੈਗਾ ਇਹ 22-23 ਕਿਲੋਮੀਟਰ ਦੂਰ। ਦੇਖੋ ਜੀ।
गई वो बाहर गई, नहीं आई।
ਆ ਗਿਆ ਮੰਦਰ।
निकाल दिया।
ਮੰਦਰ, ਜੈ ਹੋ ਜੀ। ਆ ਦੇਖੋ ਜੀ, ਬਾਬਾ ਰਾਮਦੇਵ ਜੀ ਦਾ ਮੰਦਿਰ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਇੱਥੇ। ਦੇਖੋ ਜੀ, ਇਹ ਹੈਗਾ ਅੰਦਰ ਦਾ ਵਿਊ। ਅੰਦਰ ਦਾ। ਦੇਖੋ ਜੀ। ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਉੱਤੇ। ਆ ਦੇਖੋ। ਬਾਬਾ ਰਾਮਦੇਵ ਜੀ ਦਾ ਮੰਦਿਰ, ਦਾਨ ਪੱਤਰ ਆ ਗਿਆ। ਆਹ ਦੇਖੋ ਜੀ, ਇਹ ਵੀ ਮੰਦਿਰ ਹੈ ਜੀ ਵਿੱਚ ਹੀ ਨਾਲ ਹੀ। ਸ਼੍ਰੀ ਮਾਤਾ ਡਾਲੀ ਬਾਈ ਜੀ। ਇਹ ਦੇਖੋ। ਕਲਾਕਾਰੀ ਕੀਤੀ ਹੋਈ ਹੈ। ਦੇਖੋ ਬਾਬਾ ਜੀ ਦਾ ਮੰਦਿਰ।
ਬਾਬਾ ਜੀ ਦਾ ਘੋੜਾ ਆ ਦੇਖੋ ਆ ਪਿਆ। ਵੀਡੀਓ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਲੋਕਾਂ ਨੂੰ ਹੋਰ ਨੂੰ ਪਤਾ ਲੱਗ ਸਕੇ ਇਹ ਨਵੀਂ ਚੀਜ਼ ਦਾ, ਨਵੀਂ ਜਗ੍ਹਾ ਦਾ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਇਹ। ਬਾਬਾ ਰਾਮਦੇਵ ਜੀ ਦਾ ਮੰਦਿਰ ਹੈ। ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਦੇਖੋ ਜੀ, ਇਹ ਬਾਹਰ ਦਾ ਵਿਊ ਵੀ ਦਿਖਾਉਣਾ ਤੁਹਾਨੂੰ। ਭੋਰਾ ਸਾਹਿਬ ਬੋਲੋ ਬੋਲੋ, ਜੈ ਸ਼੍ਰੀ ਰਾਮ ਬੋਲੋ, जोर से जोर से बोलो, जोर से और जोर से, जय श्री राम बोलो। ਆ ਗਈ ਪਹਾੜੀਆਂ, ਪਹਾੜੀਆਂ ਦੇ ਵਿੱਚ ਹੈ ਜੀ ਇਹ। ਆਹ ਦੇਖੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਤੇ ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਬਾਬਾ ਰਾਮਦੇਵ ਜੀ ਦਾ ਮੰਦਿਰ। ਬੋਲੋ ਫਿਰ, ਹੁਣ ਬੋਲੋ ਬੋਲੋ जोर से। ਹਾਂ, ਆਹ ਦੇਖੋ ਜੀ, ਆਹ ਵੀ ਸਮਾਧ ਬਣੀ ਹੋਈ ਹੈ ਇੱਥੇ। ਇੱਥੇ ਮਿੱਟੀ ਕੱਢੀ ਜਾਂਦੀ ਹੈ। ਦੇਖੋ ਦੇਖੋ ਬਾਬਾ ਜੀ ਦੀ ਸਮਾਧ ਆਹ ਧੂਣਾ ਬਾਬਾ ਜੀ ਦਾ ਇੱਧਰ। ਤੇ ਆਹ ਦੇਖੋ, ਜਿਹੜੇ ਬੰਦੇ ਨੂੰ ਕੋਈ ਬਿਮਾਰ ਆ ਜਾਂ ਕਿਵੇਂ ਵੀ ਆ ਹਨਾ, ਤੇ ਇੱਥੇ ਐਂ ਕਰਕੇ ਆਹ ਕਰਨਾ ਪੈਂਦਾ। ਪੂਰਾ ਪਤਾ ਨਹੀਂ ਹੈਗਾ ਵੈਸੇ ਮੈਨੂੰ, ਪਰ ਆਹ ਦੇਖੋ ਜੀ, ਮਿੱਟੀ ਦੇ ਵਿੱਚ ਕਹਿੰਦੇ ਵੀ ਐਂ ਪੈ ਜੇ ਬੰਦਾ ਆ ਕੇ, ਜੋ ਵੀ ਬਿਮਾਰੀ ਆ ਠੀਕ ਹੋ ਜਾਂਦੀ ਹੈ। ਇੱਥੇ ਦੇਖੋ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਜੀ,
दिमाग में
ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਜੀ। ਹਾਂਜੀ, ਇਹ ਮੰਦਿਰ ਦਾ ਇਤਿਹਾਸ ਪੁੱਛਿਆ ਮੈਂ। ਇੱਥੇ ਕਹਿੰਦੇ ਜੋ ਵੀ ਬਿਮਾਰ ਹੁੰਦਾ, ਜੇ ਕਿਸੇ 'ਚ ਕੋਈ ਆਤਮਾ ਪੁਰਾਣੀ ਹੈ ਨਾ ਜਾਂ ਕੁਛ ਵੀ ਆ, ਉਹ ਠੀਕ ਹੁੰਦਾ। ਆਹ ਦੇਖੋ ਜੀ, ਆਹ ਬਾਈ ਵੀ ਕੱਲ੍ਹ ਦਾ ਕਹਿੰਦੇ ਨਾ ਸੰਗਲਾਂ ਦੇ ਨਾਲ ਬੰਨਿਆ ਪਿਆ।
ਤੇ ਇੱਥੇ ਆ ਕੇ ਇਹ ਮੰਦਿਰ ਇਸੇ ਕਾਰਨ ਚੱਲਦਾ, ਦੇਖੋ ਸੰਗਲਾਂ ਨਾਲ ਬੰਨ੍ਹਿਆ ਹੋਇਆ। ਕੋਈ ਵੀ ਬਿਮਾਰੀ ਆ ਜੋ ਹਸਪਤਾਲਾਂ 'ਚ ਨਹੀਂ ਠੀਕ ਹੁੰਦੀ, ਕਹਿੰਦੇ ਇੱਥੇ ਆ ਕੇ ਠੀਕ ਹੁੰਦੀ ਆ। ਆਹ ਦੇਖੋ ਜੀ, ਇੱਕ ਬਾਈ ਉਹ ਸੀਗਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਮਿੱਟੀ ਦੇ ਵਿੱਚ ਪਿਆ ਸੀਗਾ, ਉਹ ਵੀ ਕਹਿੰਦੇ ਕਾਫੀ ਬਿਮਾਰ ਸੀਗਾ ਤੇ ਉਸ ਤੋਂ ਬਾਅਦ ਇਹ ਕਹਿੰਦੇ ਠੀਕ ਹੋਇਆ ਗਾ। ਇੱਥੇ ਆ ਕੇ ਹੁਣ ਕਾਫੀ ਫਰਕ ਹੈ ਇਹਨਾਂ ਨੂੰ। ਦੇਖੋ ਜੀ, ਇਹ ਇਤਿਹਾਸ ਆ ਇਹ ਮੰਦਿਰ ਦਾ। ਇਹ ਕਹਿੰਦੇ ਵੀ ਤਾਂ ਹੀ ਇਸੇ ਕਾਰਨ ਹੀ ਇਹ ਮੰਦਿਰ ਚੱਲਦਾ, ਜੋ ਵੀ ਬਿਮਾਰ ਆ ਇੱਥੇ ਆ ਕੇ, ਠੀਕ ਆ, ਪੂਜਾ ਪਾਠ ਕਰੇ ਤੇ ਉਹ ਠੀਕ ਹੋ ਜਾਂਦਾ। ਦੇਖੋ ਜੀ, ਆਹ ਧੂਣਾ ਗਾ ਬਾਬਾ ਜੀ ਦਾ, ਤੇ ਇੱਥੇ ਆ ਸਾਹਮਣੇ ਮਿੱਟੀ ਆ ਰੇਤੇ 'ਚ, ਰੇਤੇ 'ਚ ਕਹਿੰਦੇ ਨਹਾਉਣਾ ਹੁੰਦਾ ਹੈਗਾ ਇਹਦੇ 'ਚ, ਫੇਰ ਦੁੱਖ ਦੂਰ ਹੁੰਦੇ ਹੈਗੇ ਬੰਦੇ ਦੇ। ਜੋ ਕਹਿੰਦੇ ਆਤਮਾ ਜਾਂ ਕੁਝ ਵੀ ਭੂਤ ਪ੍ਰੇਤ ਹੈ, ਠੀਕ ਹੈ, ਜੋ ਹਸਪਤਾਲਾਂ ਦੇ ਵਿੱਚੋਂ ਨਹੀਂ ਠੀਕ ਹੁੰਦਾ ਜੋ ਵੀ, ਉਹ ਇੱਥੇ ਆ ਕੇ ਠੀਕ ਹੁੰਦਾ ਕਹਿੰਦੇ। ਤੇ ਵੀਡੀਓ ਨੂੰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤਾਂ ਕਿ ਜੋ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ।